ਪਵਿੱਤਰ ਮੁਹੱਬਤ ਕਹਾਣੀ ਦਾ ਅਗਲਾ ਭਾਗ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਇਹ ਭਾਗ ਵੀ ਤੁਹਾਨੂੰ ਬਹੁਤ ਪਸੰਦ ਆਵੇਗਾ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸੰਤੋਖ ਦੇ ਇਸ ਦੁਨੀਆ ਤੋਂ ਬੇਵਕਤੀ ਤੁਰ ਜਾਣਾ ਆਸਾ ਪਾਸਾ ਸਾਰਾ ਹੀ ਨਿਰਾਸ਼ ਸੀ। ਨਸੀਬ ਦੇ ਚਿਹਰੇ ਤੇ ਫਿਕਰਾਂ ਦੇ ਚਿੰਨ੍ਹ ਦਿਸਣ ਲੱਗ ਪਏ। ਨੈਬਾ ਤੇ ਬਲਵੀਰਾ ਆਪਣੀ ਭਾਬੀ ਨੂੰ ਬਥੇਰਾ ਸਮਝਾਉਂਦੇ, ਪਰ ਚੁੱਪ ਚਪੀਤੀ ਨਸੀਬ ਹੰਝੂ ਕੇਰਦੀ ਰਹਿੰਦੀ। ਚਰਨੋਂ ਆਪਣਾ ਭੈਣਾਂ ਵਾਲਾ ਫਰਜ਼ ਨਿਭਾਉਂਦੀ। ਰਾਣੋ ਵੀ ਕਈ ਦਿਨ ਪੇਕੇ ਲਾ ਗਈ, ਪਰ ਵਾਹੀ ਵਾਲਾ ਘਰ ਹੋਣ ਕਰਕੇ ਉਹਨੂੰ ਆਪਣੇ ਸਹੁਰੇ ਪਿੰਡ ਜਾਣਾ ਪਿਆ। ਚਰਨੋਂ ਦੋਹੇਂ ਜਵਾਕਾਂ ਨੂੰ ਸਾਂਭਦੀ, ਪਰ ਨਸੀਬ ਦੇ ਉਦਾਸ ਰਹਿਣ ਤੇ ਘਰ ਘਰ ਨਹੀਂ ਸੀ ਲੱਗਦਾ। ਇੱਕ ਦਿਨ ਨੈਬਾ ਤੇ ਬਲਵੀਰ ਨਸੀਬ ਕੋਲ ਬੈਠੇ ਰੋਣ ਲੱਗ ਪਏ। ਦੋਹਾਂ ਨੂੰ ਰੋਂਦਿਆਂ ਵੇਖ ਨਸੀਬ ਹਫਲੇ ਪੈ ਗਈ। ਹਾਏ ਵੇ, ਕੀ ਹੋ ਗਿਆ, ਕਿਉਂ ਰੋਈ ਜਾਂਦੇ ਆ? ਨੈਬਾ ਕਹਿੰਦਾ, ਭਾਬੀ ਤੂੰ ਸਾਰਾ ਦਿਨ ਇਉਂ ਬੈਠੀ ਰਹਿਨੀ ਆ ਬਾਈ ਨੂੰ ਉਡੀਕਦੀ, ਅਸੀਂ ਵੀ ਭਾਬੀ ਤੇਰੇ ਵਾਂਗੂ ਰੋਣ ਲੱਗ ਪੈਂਦੇ ਆ, ਕੀ ਪਤਾ ਬਾਈ ਆ ਜੇ। ਨਸੀਬ ਫਿਰ ਧਾਹਾਂ ਮਾਰ ਰੋਈ ਦੋਹੇ ਜੇਠਾਂ ਦੀ ਬੁੱਕਲ ਵਿੱਚ ਬਹਿ ਉਹ ਕਿੰਨਾ ਸਾਰਾ ਸਮਾਂ ਰੋਈ ਗਈ। ਚਰਨੋਂ ਉਹਨੂੰ ਵਰਾਉਣ ਲੱਗੀ ਤਾਂ ਧੰਨ ਕੌਰ ਨੇ ਕਿਹਾ, ਕੋਈ ਨਾ, ਮਨ ਹੌਲਾ ਕਰ ਲੈਣ ਦੇ। ਨਸੀਬ ਰੋ ਰੋ ਥੱਕ ਗਈ। ਧੰਨ ਕੌਰ ਕੋਲ ਆਈ ਤੇ ਨਸੀਬ ਨੂੰ ਸਮਝਾਉਣ ਲੱਗੀ, ਵੇਖ ਭਾਈ, ਤੇਰੇ ਆਸਰੇ ਇਹ ਫਿਰਦੇ ਆ, ਤੂੰ ਹਿੰਮਤ ਕਰ, ਜਵਾਕ ਸਾਂਭ ਆਪਦੇ। ਆ ਵੇਖ ਲਾ, ਤੇਰਾ ਦੁੱਖ ਵੇਖ ਮੱਝਾਂ ਵੀ ਦੁੱਧ ਸੁੱਕ ਗਈਆਂ। ਹਿੰਮਤ ਕਰ ਨਸੀਬ ਕੁਰੇ, ਰੱਬ ਨੇ ਜਿਹੜਾ ਵਕਤ ਪਾਉਣਾ ਸੀ ਪਾਤਾ, ਹੁਣ ਇਹਨੂੰ ਤੂੰ ਭਾਵੇਂ ਹੱਸ ਕੇ ਕੱਟ ਲਾ, ਭਾਵੇਂ ਰੋ ਕੇ। ਨਸੀਬ ਸਭ ਦੀਆਂ ਗੱਲਾਂ ਸੁਣ ਰਹੀ ਸੀ। ਹਿੰਮਤ ਜਿਹੀ ਕਰਕੇ ਉੱਠਣ ਲੱਗੀ। ਨੈਬੇ ਨੇ ਸਹਾਰਾ ਦਿੱਤਾ ਤੇ ਨਸੀਬ ਨੂੰ ਉਠਾਇਆ। ਨਸੀਬ ਕਹਿੰਦੀ, ਚਰਨੋਂ ਪਾਣੀ ਤੱਤਾ ਹੈਗਾ ਤਾਂ ਬਾਲਟੀ ਵਿੱਚ ਪਾ, ਮੈਂ ਨਹਾ ਲਵਾਂ। ਚਰਨੋਂ ਨੇ ਪਾਣੀ ਦੀ ਬਾਲਟੀ ਭਰੀ ਤੇ ਗੁਸਲਖਾਨੇ ਵਿੱਚ ਰੱਖ ਆਈ। ਨਸੀਬ ਨਹਾਉਣ ਚਲੀ ਗਈ। ਨਹਾਉਂਦਿਆਂ ਉਹਦੇ ਹੌਂਕੇ ਸਾਰਿਆਂ ਨੂੰ ਸੁਣ ਰਹੇ ਸਨ, ਪਰ ਕੋਈ ਨਾ ਬੋਲਿਆ। ਕਿੰਨੇ ਹੀ ਚਿਰ ਮਗਰੋਂ ਨਸੀਬ ਬਾਹਰ ਨਿਕਲੀ। ਆਪ ਮੁਹਾਰੇ ਹੀ ਉਹਨੇ ਪੱਠਿਆਂ ਆਲਾ ਟੋਕਰਾ ਚੱਕਿਆ ਤੇ ਸੰਨੀ ਰਲਾਉਣ ਲੱਗੀ। ਚਰਨੋਂ ਦੇ ਨਾ ਕਰਨ ਤੇ ਵੀ ਉਹ ਕੰਮ ਕਰਦੀ ਰਹੀ। ਉਦਾਸ ਹੋਏ ਪਸ਼ੂ ਵੀ ਨਸੀਬ ਨੂੰ ਵੇਖ ਕੇ ਰੱਜ ਕੇ ਖੁਰਲੀ ਵਿੱਚ ਮੂੰਹ ਮਾਰਨ ਲੱਗੇ। ਗੁਰਵਿੰਦਰ ਤੇ ਛੋਟੇ ਜਸਵੀਰ ਨੂੰ ਨਸੀਬ ਨੇ ਆਪਣੇ ਹੱਥੀਂ ਨਵਾਇਆ। ਗੁਰਵਿੰਦਰ ਨੂੰ ਸੁਰਤ ਜਿਹੀ ਸੀ। ਉਹ ਆਪਣੀ ਮਾਂ ਨੂੰ ਬੋਲਿਆ, ਮਾਂ ਤੂੰ ਰੋਇਆ ਨਾ ਕਰ, ਮੈਂ ਹੈਗਾ ਤੇਰੇ ਕੋਲ। ਨਸੀਬ ਦਾ ਚਿਹਰਾ ਤੱਕਿਆ ਲੱਗਦਾ ਸੀ ਜਿਵੇਂ ਉਹ ਇੱਕਦਮ ਬਦਲ ਗਈ ਹੋਵੇ। ਨੈਬੇ ਤੇ ਬਲਵੀਰੇ ਨੂੰ ਨਸੀਬ ਨੇ ਕਿਹਾ, ਚਲੋ ਬਾਈ, ਖੇਤ ਬੰਨੇ ਜਾਇਆ ਕਰੋ, ਕੰਮ ਥੋੜ੍ਹੀ ਛੱਡਣਾ। ਨਰਮਾ ਵੇਖੋ ਜਾ ਕੇ, ਕਿਤੇ ਸੁੰਡੀ ਨੇ ਤਾਂ ਨਹੀਂ ਖਾ ਲਿਆ ਸਾਰਾ। ਨੈਬਾ ਕਹਿੰਦਾ, ਭਾਬੀ, ਉਹ ਤਾਂ ਬੱਗੇ ਵਰਗਿਆਂ ਨੇ ਵੇਖ ਲਿਆ ਸੀ। ਬਸ ਭਾਬੀ, ਤੂੰ ਹੌਸਲਾ ਰੱਖ, ਤੇਰੇ ਆਸਰੇ ਅਸੀਂ ਤੁਰੇ ਫਿਰਦੇ ਆਂ। ਨਸੀਬ ਨੇ ਚੁੱਲ੍ਹੇ ਵਿੱਚ ਅੱਗ ਬਾਲੀ ਤੇ ਰਿਹਾੜ ਕਰਦੇ ਛੋਟੇ ਜਵਾਕ ਲਈ ਆਲੂ ਭੁੰਨਣ ਲੱਗੀ। ਗੁੱਸੇ ਵਿੱਚ ਚਰਨੋਂ ਨੇ ਛੋਟੇ ਮੁੰਡੇ ਨੂੰ ਝਿੜਕਿਆ, ਪਰ ਨਸੀਬ ਨੇ ਕਿਹਾ, ਨਾ ਚੰਦਰੀਏ, ਮਰ ਗਿਆਂ ਦੇ ਬਾਅਦ ਢਿੱਡ ਨੂੰ ਗੰਢਾਂ ਥੋੜ੍ਹੀ ਦਿੱਤੀਆਂ ਜਾਂਦੀਆਂ, ਜਵਾਕ ਨੂੰ ਕੀ ਪਤਾ, ਇਹਨੇ ਤਾਂ ਚੀਜ਼ ਖਾਣੀ ਹੀ ਆ। ਚਰਨੋਂ ਦਾ ਰੋਣ ਨਿਕਲ ਗਿਆ ਤੇ ਸੋਚੀ ਜਾਵੇ ਕਿ ਐਨੇ ਸਿਦਕ ਵਾਲੀ ਔਰਤ ਮੈਂ ਪਹਿਲੀ ਵਾਰ ਵੇਖੀ ਆ। ਹਰ ਰੋਜ਼ ਨਸੀਬ ਝਿੜੀ ਵੱਲ ਜਾਂਦੀ, ਮਨ ਨੂੰ ਥੋੜ੍ਹਾ ਸਕੂਨ ਮਿਲਦਾ, ਪਰ ਪਿੰਡਾਂ ਵਾਲਿਆਂ ਦੀ ਉਹੀ ਖੁੰਡ ਚਰਚਾ ਰਹੀ ਤੇ ਆਪਸ ਵਿੱਚ ਗੱਲਾਂ ਕਰਦੇ। ਮੱਘਰ ਕਹਿੰਦਾ, ਹੁਣ ਤਾਂ ਚਰਨੇ ਲਈ ਰਾਹ ਜਮਾਂ ਸਾਫ਼ ਹੋ ਗਿਆ, ਨਸੀਬ ਨਾਲ ਲਾਵਾਂ ਪੜ੍ਹਾ ਲਵੇ। ਬਿੱਲੂ ਕਹਿੰਦਾ, ਉਹਨੂੰ ਮਾਰਤਾ ਕੰਜਰਾਂ ਨੇ, ਨਹੀਂ ਕਿੱਥੇ ਮਰਨ ਵਾਲਾ ਸੀ ਉਹ ਵਿਚਾਰਾ। ਨਸੀਬ ਦਾ ਇਹ ਗੱਲਾਂ ਸੁਣ ਮਨ ਭਰ ਜਾਂਦਾ, ਉਹਦਾ ਦਿਲ ਕਰਦਾ ਸਾਰਿਆਂ ਦੇ ਸਿਰ ਪਾੜ ਦੇਵੇ, ਪਰ ਕਹਿੰਦੇ ਹੁੰਦੇ ਨੇ ਦਾਤੀ ਦੇ ਦੰਦੇ ਇੱਕ ਪਾਸੇ ਤੇ ਲੋਕਾਂ ਦੇ ਦੋਹੇਂ ਪਾਸੇ ਹੁੰਦੇ ਆ। ਗੁਰਵਿੰਦਰ ਸਕੂਲ ਜਾਣ ਲੱਗ ਪਿਆ, ਪਰ ਸਕੂਲ ਤੋਂ ਵਾਪਸ ਆਉਂਦਿਆਂ ਉਹ ਚਰਨੇ ਕੋਲ ਜ਼ਰੂਰ ਜਾਂਦਾ। ਸਮਾਂ ਲੰਘਦਾ ਗਿਆ, ਗੁਰਵਿੰਦਰ ਆਪਣੇ ਛੋਟੇ ਭਰਾ ਨੂੰ ਸਕੂਲ ਨਾਲ ਲੈ ਕੇ ਜਾਂਦਾ। ਗੁਰਵਿੰਦਰ ਨੇ ਚੌਥੀ ਕਲਾਸ ਪਾਸ ਕਰ ਲਈ ਸੀ ਤੇ ਅੱਗੇ ਪੰਜਵੀਂ ਵਿੱਚ ਦਾਖਲਾ ਭਰਿਆ। ਗੁਰਵਿੰਦਰ ਆਪਣੇ ਘਰ ਦੇ ਹਾਲਾਤਾਂ ਤੋਂ ਚੰਗੀ ਤਰ੍ਹਾਂ ਜਾਣੂ ਸੀ। ਮਨ ਵਿੱਚ ਇੱਕ ਹੌਕਾ ਸੀ ਆਪਣੇ ਪਿਓ ਨਾਲ ਰੱਜ ਕੇ ਗੱਲਾਂ ਕਰਨ ਦਾ, ਪਰ ਬੇਵਕਤੀ ਸੰਤੋਖ ਦੀ ਮੌਤ ਨੇ ਗੁਰਵਿੰਦਰ ਦੇ ਬਚਪਨ ਨੂੰ ਖੋਹ ਲਿਆ ਸੀ। ਚਰਨੇ ਕੋਲ ਜਦ ਗੁਰਵਿੰਦਰ ਜਾਂਦਾ ਤਾਂ ਚਰਨਾ ਉਹਦਾ ਚਿਹਰਾ ਪੜ੍ਹ ਲੈਂਦਾ, ਗੁਰਵਿੰਦਰ ਨੂੰ ਆਪਣੀ ਬੁੱਕਲ ਵਿੱਚ ਲੈ ਲੈਂਦਾ। ਆਸੇ-ਪਾਸੇ ਦੇ ਲੋਕ ਇਸ ਗੱਲ ਦੀ ਖਿਝ ਮੰਨਦੇ। ਨੈਬੇ ਤੇ ਬਲਵੀਰੇ ਨੇ ਹੁਣ ਗੁਰਵਿੰਦਰ ਨੂੰ ਇੱਕ ਸਾਈਕਲ ਲੈ ਦਿੱਤਾ ਤਾਂ ਕਿ ਉਹ ਸਕੂਲ ਜਾ ਸਕੇ। ਨਸੀਬ ਤੇ ਚਰਨੋਂ ਹਰ ਰੋਜ਼ ਝਿੜੀ ਜਾਂਦੀਆਂ ਤਾਂ ਗੁਰਵਿੰਦਰ ਵੀ ਉਹਨਾਂ ਦੇ ਨਾਲ ਹੀ ਚਲਿਆ ਜਾਂਦਾ। ਉੱਥੇ ਜਾ ਉਹਨੂੰ ਬੜਾ ਚੰਗਾ ਲੱਗਦਾ। ਅੱਗ ਲਾਉਣ ਵਾਲੇ ਮੱਘਰ ਤੇ ਕਤਰਨ ਵਰਗਿਆਂ ਨੇ ਗੁਰਵਿੰਦਰ ਨੂੰ ਕਿਹਾ, ਓਏ ਮੁੰਡਿਆ, ਸਾਂਭ ਆਪਦੀ ਮਾਂ ਨੂੰ, ਓਏ ਵੇਖ ਕਿਵੇਂ ਹਿੜ-ਹਿੜ ਕਰਦੀ ਫਿਰਦੀ ਐ, ਰੰਡੀ ਤੀਵੀਂ ਹੱਸਦੀ ਕਦੋਂ ਚੰਗੀ ਲੱਗਦੀ ਐ। ਵੇਖ ਤੈਨੂੰ ਲੱਗਦਾ ਤੇਰੇ ਪਿਓ ਮਰੇ ਦਾ ਇਹਦੇ ਤੇ ਕੋਈ ਅਸਰ ਨਹੀਂ, ਤੇਰਾ ਅਸਲੀ ਪਿਓ ਤਾਂ ਚਰਨਾ ਆ। ਵੇਖ ਤੇਰੀ ਮਾਂ ਵੱਲ ਕਿਵੇਂ ਉਸ ਬੇਗਾਨੇ ਬੰਦੇ ਨਾਲ ਹੱਸ-ਹੱਸ ਗੱਲਾਂ ਕਰਦੀ ਐ ਤੇ ਘਰੇ ਚੁੱਪ-ਚੁੱਪ ਰਹਿੰਦੀ ਆ।
12-13 ਵਰ੍ਹਿਆਂ ਦਾ ਗੁਰਵਿੰਦਰ ਪੂਰੀ ਸੂਹ ਵਾਲਾ ਸੀ। ਜਦੋਂ ਉਹ ਆਪਣੀ ਮਾਂ ਵੱਲ ਝਾਕਿਆ ਤਾਂ ਵੇਖਦਾ ਏ ਕਿ ਨਸੀਬ ਚਰਨੇ ਨਾਲ ਹੱਸ ਕੇ ਗੱਲ ਕਰ ਰਹੀ ਸੀ। ਕਿਤੇ ਨਾ ਕਿਤੇ ਗੁਰਵਿੰਦਰ ਦੇ ਅਣਭੋਲੇ ਮਨ ਨੂੰ ਇਹ ਸਭ ਚੰਗਾ ਨਾ ਲੱਗਿਆ। ਚਰਨੋਂ ਤੇ ਨਸੀਬ ਘਰ ਆ ਆਪਣੇ ਆਹਰੇ ਲੱਗ ਗਈਆਂ। ਸਮਾਂ ਆਪਣੀ ਰਫ਼ਤਾਰੇ ਬਦਲ ਰਿਹਾ ਸੀ। ਨਵੇਂ ਲਏ ਟਰੈਕਟਰ ਨਾਲ ਬਲਵੀਰਾ ਨਾਜ਼ਰ ਕਾ ਖੇਤ ਵਾਹੁਣ ਗਿਆ ਹੋਇਆ ਸੀ। ਨੈਬਾ ਆਮ ਤੌਰ ਤੇ ਖੇਤ ਹੀ ਰਹਿੰਦਾ, ਉਹਦੀ ਰੋਟੀ ਗੁਰਵਿੰਦਰ ਹੀ ਖੇਤ ਹੀ ਫੜਾਉਣ ਜਾਂਦਾ। ਗੁਰਵਿੰਦਰ ਅੱਜ ਪਹਿਲਾਂ ਵਾਂਗ ਕਿਸੇ ਨਾਲ ਹੱਸਦਾ ਨਾ ਵੇਖ ਨਸੀਬ ਨੇ ਪੁੱਛਿਆ, ਕੀ ਹੋਇਆ? ਤਾਂ ਗੁਰਵਿੰਦਰ ਕੁਝ ਨਾ ਬੋਲਿਆ। ਚਰਨੋਂ ਕਹਿੰਦੀ, ਅੱਜ ਮੇਰਾ ਪੁੱਤ ਕਿਸ ਗੱਲੋਂ ਉਦਾਸ ਆ? ਗੁਰਵਿੰਦਰ ਕਹਿੰਦਾ, ਚਾਚੀ ਰੋਟੀ ਪੱਕ ਗਈ ਤਾਂ ਬਣਦੇ ਪੌਣੇ ਵਿੱਚ ਮੈਂ ਤਾਏ ਨੂੰ ਫੜਾ ਆਵਾਂ, ਅੱਜ ਚਿੱਤ ਜਿਹਾ ਨੀ ਠੀਕ। ਨਸੀਬ ਕਹਿੰਦੀ, ਸੇਮੀਆਂ ਬਣਾਉਣੀ ਆ ਮੈਂ ਪੁੱਤ ਘਿਓ ਪਾ ਕੇ, ਉਹ ਖਾ ਲਾ, ਫੇਰ ਚਿੱਤ ਠੀਕ ਹੋ ਜੂ ਤੇਰਾ। ਗੁਰਵਿੰਦਰ ਕਹਿੰਦਾ, ਨਹੀਂ ਮਾਂ, ਮੈਂ ਨਹੀਂ ਖਾਣੀਆਂ। ਨਸੀਬ ਕਹਿੰਦੀ, ਫਿਰ ਪੁੱਤ ਹੋਰ ਕੀ ਗੱਲ ਐ, ਕਿਸੇ ਨੇ ਕੁਝ ਕਿਹਾ ਤੈਨੂੰ? ਗੁਰਵਿੰਦਰ, ਓਹੋ, ਕਿਸੇ ਨੇ ਕੁਝ ਨਹੀਂ ਕਿਹਾ ਮਾਂ, ਚੱਲ ਤੂੰ ਸੇਮੀਆਂ ਬਣਾ, ਮੈਂ ਤਾਏ ਵਾਸਤੇ ਵੀ ਲੈ ਜੂੰ। ਨਸੀਬ ਕਹਿੰਦੀ, ਐਂ ਕਰੀਂ ਪੁੱਤ, ਗਾਹਾਂ ਝਿੜੀ ਵੱਲ ਵੀ ਜਾ ਆਈਂ, ਤੇਰੇ ਚਾਚੇ ਨੂੰ ਫੜਾ ਆਵੀਂ ਸੇਵੀਆਂ। ਗੁਰਵਿੰਦਰ ਕੁਝ ਨਾ ਬੋਲਿਆ ਤੇ ਚੁੱਪ ਕਰਕੇ ਬੈਠਾ ਬਲਦੀ ਅੱਗ ਦੀਆਂ ਲਾਟਾਂ ਨੂੰ ਨਿਹਾਰ ਰਿਹਾ ਸੀ। ਦੋ ਅੱਡੋ ਅੱਡ ਭਾਂਡਿਆਂ ਵਿੱਚ ਪਾਈਆਂ ਸੇਵੀਆਂ ਤੇ ਪੌਣੇ ਵਿੱਚ ਬੰਨ੍ਹੀਆਂ ਰੋਟੀਆਂ ਚੱਕ ਗੁਰਵਿੰਦਰ ਖੇਤ ਵੱਲ ਤੁਰਿਆ। ਝਿੜੀ ਵੱਲ ਜਾਣ ਦੀ ਬਜਾਏ ਗੁਰਵਿੰਦਰ ਸਿੱਧਾ ਆਪਣੇ ਖੇਤ ਦੀ ਪੱਗ ਡੰਡੀ ਵੱਲ ਚਲਿਆ ਗਿਆ। ਖੇਤ ਗਿਆ ਤਾਂ ਆਪਣੇ ਤਾਏ ਨੂੰ ਪਹਿਲਾਂ ਰੋਟੀ ਫੜਾਈ, ਫਿਰ ਉਵੇਂ ਹੀ ਨੀਵੀਂ ਪਾ ਬੈਠ ਗਿਆ। ਨੈਬਾ ਕਹਿੰਦਾ, ਓਏ ਮੇਰੇ ਸ਼ੇਰ ਪੁੱਤ, ਕੀ ਹੋ ਗਿਆ ਤੈਨੂੰ, ਇਉਂ ਬੈਠਾਂ? ਗੁਰਵਿੰਦਰ ਅੱਖਾਂ ਭਰ ਆਇਆ ਤੇ ਆਪਣੇ ਤਾਏ ਦੀ ਬੁੱਕਲ ਵਿੱਚ ਬੈਠ ਰੋਂਦਿਆਂ ਪੁੱਛਣ ਲੱਗਿਆ, ਤਾਇਆ ਇੱਕ ਗੱਲ ਦੱਸ, ਚਰਨਾ ਮੇਰੀ ਮਾਂ ਦਾ ਕੀ ਲੱਗਦਾ? ਗੁਰਵਿੰਦਰ ਦੀ ਇਹ ਗੱਲ ਸੁਣ ਨੈਬਾ ਸੁੰਨ ਹੋ ਗਿਆ। ਮੂੰਹ ਵਿੱਚ ਪਾਈ ਬੁਰਕੀ ਸੰਘ ਥੱਲੋਂ ਨਹੀਂ ਸੀ ਉਤਰ ਰਹੀ। ਉਹ ਸੋਚ ਰਿਹਾ ਸੀ, ਮੇਰੇ ਪੁੱਤ ਦੇ ਮਨ ਵਿੱਚ ਇਹ ਜ਼ਹਿਰ ਕੌਣ ਘੋਲ ਰਿਹਾ? ਗੁਰਵਿੰਦਰ ਫੇਰ ਬੋਲਿਆ ਕਿ ਦੱਸ ਤਾਇਆ, ਚਰਨਾ ਆਪਣਾ ਕੀ ਲੱਗਦਾ, ਕਿਉਂ ਮਾਂ ਉਹਦਾ ਇੰਨਾ ਕਰਦੀ ਆ? ਨੈਬਾ ਕਹਿੰਦਾ, ਓਏ ਕਮਲਿਆ, ਇਹੋ ਜਿਹੀਆਂ ਗੱਲਾਂ ਕਿਉਂ ਕਰਦਾਂ? ਤੈਨੂੰ ਤਾਂ ਪਤਾ ਵੀ ਚਰਨਾ ਸਾਧ ਬੰਦਾ ਤੇ ਉਹ ਪਹਿਲਾਂ ਆਪਣੇ ਪਿੰਡ ਡਾਲੀ ਕਰਨ ਆਉਂਦਾ ਹੁੰਦਾ ਸੀ, ਪਰ ਹੁਣ ਆਪਾਂ ਉਹੀ ਪ੍ਰਸ਼ਾਦਾ ਉੱਥੇ ਪਹੁੰਚਦਾ ਕਰਦੇ ਆਂ। ਇਹ ਸੇਵਾ ਭਾਵਨਾ ਆਪਾਂ ਤਾਂ ਤਾਂ ਕਰਦੇ ਆਂ ਪੁੱਤ ਕਿ ਤੇਰੀ ਮਾਂ ਦੇ ਕੁੱਖੋਂ ਤੂੰ ਇਸੇ ਜਗ੍ਹਾ ਤੋਂ ਹੋਇਆ। ਨਾਲੇ ਲੋਕਾਂ ਦੀਆਂ ਗੱਲਾਂ ਦਾ ਬਾਹਲਾ ਧਿਆਨ ਨਾ ਦਿਆ ਕਰ, ਹਜੇ ਨਿਆਣਾ ਤੂੰ, ਰੱਜ ਕੇ ਖੇਡ ਤੇ ਰੱਜ ਕੇ ਪੜ੍ਹ। ਪਰ ਗੁਰਵਿੰਦਰ ਦੇ ਮਨ ਵਿੱਚ ਇਹ ਗੱਲ ਘਰ ਕਰ ਗਈ ਸੀ। ਜਾਂਦਿਆਂ ਹੋਇਆਂ ਜਿਹੜਾ ਡੋਲੂ ਨਸੀਬ ਨੇ ਚਰਨੇ ਨੂੰ ਫੜਾਉਣ ਵਾਸਤੇ ਕਿਹਾ ਦਿੱਤਾ ਸੀ, ਉਹ ਰਾਹ ਵਿੱਚ ਉਹਨੇ ਖੋਲ੍ਹਿਆ। ਉਹਨੂੰ ਲੱਗਿਆ ਜਿਵੇਂ ਇਸ ਡੋਲੂ ਵਿੱਚ ਮਾਂ ਨੇ ਘਿਓ ਜ਼ਿਆਦਾ ਪਾਇਆ ਹੋਵੇ। ਉਹਨੇ ਸਾਰੀਆਂ ਸੇਵੀਆਂ ਇੱਕ ਵੱਟ ਤੋਂ ਮਿੱਟੀ ਪੁੱਟ ਕੇ ਉਹਦੇ ਹੇਠਾਂ ਦੱਬ ਦਿੱਤੀਆਂ। ਆਪ ਡੋਲੂ ਖਾਲੀ ਕਰ ਘਰ ਆ ਗਿਆ। ਨਸੀਬ ਤੇ ਚਰਨੋਂ ਦੋਹੇਂ ਬਿਸਤਰੇ ਵਿਛਾ ਕੇ ਕਾੜ੍ਹਨੀ ਵਿੱਚ ਧਰਿਆ ਦੁੱਧ ਕੌਲਿਆਂ ਵਿੱਚ ਪਾ ਰਹੀਆਂ ਸੀ। ਨਿੱਕਾ ਮੁੰਡਾ ਕਦੋਂ ਦਾ ਸੌਂ ਗਿਆ ਸੀ। ਗੁਰਵਿੰਦਰ ਉਹਦੇ ਮੰਜੇ ਤੇ ਹੀ ਪੈ ਗਿਆ, ਪਿਆਰ ਨਾਲ ਉਹਨੂੰ ਛੇੜ ਰਿਹਾ ਸੀ, ਪਰ ਜਸਵੀਰ ਘੂਕ ਸੁੱਤਾ ਪਿਆ ਸੀ। ਨਸੀਬ ਆਪਣੇ ਮੰਜੇ ਤੇ ਬੈਠ ਬੋਲੀ, ਲੈ ਬਲਵੀਰ ਗਏ ਨੂੰ ਕਿੰਨਾ ਚਿਰ ਹੋ ਗਿਆ, ਆਏ ਨੀ ਵੀ ਮੈਂ ਆ ਜਾਂ ਹੁਣ ਘਰੇ, ਕਿੰਨਾ ਕੁ ਵੇਲਾ ਹੋਇਆ ਪਿਆ ਉੱਤੋਂ ਵੇਲਾ ਮਾੜਾ ਜਿਹਾ ਪੁੱਤ ਨੂੰ ਵੇਖ ਬਾਹਰ ਆਵੇ, ਆਪਦੇ ਤਾਏ ਨੂੰ ਕਿੱਥੇ ਕੁ ਆਉਂਦਾ। ਪਰ ਗੁਰਵਿੰਦਰ ਮੰਜੇ ਤੇ ਹੀ ਪਿਆ ਰਿਹਾ। ਨਸੀਬ ਆਪ ਉੱਠ ਕੇ ਵੇਖਣ ਗਈ ਤਾਂ ਬਲਵੀਰ ਪਾਲੇ ਕੇ ਘਰ ਲੰਘਦਾ ਆਉਂਦਾ ਵੇਖਿਆ। ਨਸੀਬ ਨੇ ਥਾਲ ਵਿੱਚ ਰੋਟੀ ਪਾਈ। ਆਦਤ ਅਨੁਸਾਰ ਗੁਰਵਿੰਦਰ ਵੀ ਬਲਵੀਰ ਨਾਲ ਰੋਟੀ ਖਾਣ ਬੈਠ ਗਿਆ। ਪਤਾ ਨਹੀਂ ਕੀ ਸੋਚ ਰਿਹਾ ਸੀ। ਬਲਵੀਰ ਨੇ ਕਿਹਾ, ਪੁੱਤ ਤੂੰ ਰੱਜ ਕੇ ਪੜ੍ਹ ਲਾ, ਹੁਣ ਸਾਡੇ ਬੁੱਢੇ ਸਰੀਰਾਂ ਵਿੱਚ ਐਨਾ ਦਮ ਹੈ ਨਹੀਂ, ਫਿਰ ਜਦੋਂ ਤੂੰ ਪੜ੍ਹ ਗਿਆ ਤਾਂ ਖੇਤੀ ਸਾਂਭ ਲਵੀਂ, ਨਾਲੇ ਆਹ ਘਿਓ ਖਾਇਆ ਕਰ ਰੱਜ ਕੇ, ਕਿਵੇਂ ਮਰੂੰਡੇ ਵਰਗਾ ਮੂੰਹ ਕੀਤਾ ਤੂੰ। ਚਰਨੋਂ ਕਹਿੰਦੀ, ਕੱਲ੍ਹ ਨੂੰ ਥੌਲਾ ਪਵਾ ਲਿਆਵਾਂਗੇ ਇਹਦੇ, ਲੱਗਦਾ ਨਜ਼ਰ ਲੱਗ ਗਈ ਆ। ਗੁਰਵਿੰਦਰ ਭੱਜ ਕੇ ਬੋਲਿਆ, ਥੌਲਿਆਂ ਵਿੱਚ ਕੁਝ ਨਹੀਂ ਹੁੰਦਾ ਚਾਚੀ, ਸਾਡੀਆਂ ਭੈਣ ਜੀਆਂ ਦੱਸਦੀਆਂ ਹੁੰਦੀਆਂ, ਨਾਲੇ ਤੁਸੀਂ ਵੀ ਘੱਟ ਜਾਇਆ ਕਰੋ ਝਿੜੀ ਵੱਲ, ਉੱਧਰ ਨੂੰ ਹਲਕੇ ਕੁੱਤੇ ਫਿਰਦੇ ਹੁੰਦੇ ਆ। ਸਮਝਦਾਰ ਨਸੀਬ ਸਭ ਕੁਝ ਸਮਝ ਚੁੱਕੀ ਸੀ। ਗੁਰਵਿੰਦਰ ਦਾ ਬਦਲਿਆ ਰਵੱਈਆ ਉਹ ਭਲੀ ਭਾਂਤ ਸਮਝਦੀ ਸੀ। ਉਹ ਚੁੱਲ੍ਹੇ ਮੂਹਰੇ ਬੈਠੀ ਬੋਲੀ, ਸਹੀ ਗੱਲ ਆ ਪੁੱਤ, ਤੂੰ ਜਾ ਆਇਆ ਕਰ ਉੱਥੇ, ਅਸੀਂ ਪੁੰਨਿਆਂ ਤੇ ਜਾ ਆਇਆ ਕਰਾਂਗੀਆਂ, ਰੋਜ਼-ਰੋਜ਼ ਤਾਂ ਊਂ ਵੀ ਚੰਗਾ ਨਹੀਂ ਲੱਗਦਾ। ਨਸੀਬ ਮੰਜੇ ਤੇ ਪਈ ਤਾਂ ਗੁਰਵਿੰਦਰ ਆਪਣੀ ਮਾਂ ਦੇ ਨਾਲ ਲੱਗ ਪੈ ਗਿਆ। ਮਾਂ ਨੂੰ ਜੱਫੀ ਪਾ ਬੋਲਿਆ, ਮਾਂ ਤੂੰ ਝਿੜੀ ਵਿੱਚ ਜਾ ਕੇ ਚਰਨੇ ਚਾਚੇ ਨਾਲ ਕਾਹਤੋਂ ਹੱਸਦੀ ਆਂ? ਨਸੀਬ ਇਹਨਾਂ ਸਵਾਲਾਂ ਦੇ ਜਵਾਬ ਪਹਿਲਾਂ ਹੀ ਘੜੀ ਬੈਠੀ ਸੀ। ਉਹ ਕਹਿਣ ਲੱਗੀ, ਪੁੱਤ ਰੱਬ ਨੇ ਮੇਰੇ ਹਾਸੇ ਤਾਂ ਕਦੋਂ ਦੇ ਖੋਹੇ ਆ, ਇਹ ਹਾਸਾ ਬਾਹਰੀ ਹਾਸਾ ਨਹੀਂ, ਮੇਰੀਆਂ ਅੰਦਰਲੀਆਂ ਪੀੜਾਂ ਤੋਂ ਕੋਈ ਜਾਣੂ ਨਹੀਂ। ਕੱਲ੍ਹ ਜਦ ਮੈਂ ਝਿੜੀ ਵਿੱਚ ਗਈ ਤਾਂ ਤੇਰੀ ਚਾਚੀ ਕੋਲ ਪਈ ਸੱਪ ਦੀ ਕੰਜ ਤੋਂ ਡਰ ਗਈ, ਇਹ ਵੇਖ ਮੇਰਾ ਹਾਸਾ ਨਿਕਲ ਗਿਆ। ਪਰ ਪੁੱਤ ਜਿਹੜੇ ਲੋਕ ਤੈਨੂੰ ਗਲਤ ਗੱਲਾਂ ਸਿਖਾਉਂਦੇ ਆ, ਉਹਨਾਂ ਨੂੰ ਨਾ ਬੁਲਾਇਆ ਕਰ। ਚਰਨਾ ਇੱਕ ਰੱਬੀ ਰੂਹ ਐ, ਜਿਸ ਦਾ ਅਸੀਂ ਕਦੇ ਵੀ ਦੇਣ ਨਹੀਂ ਦੇ ਸਕਦੇ। ਚੱਲ ਪੁੱਤ, ਜੇ ਤੈਨੂੰ ਚੰਗਾ ਨਹੀਂ ਲੱਗਦਾ ਤਾਂ ਅਸੀਂ ਨਹੀਂ ਜਾਂਦੀਆਂ। ਹੁਣ ਚੱਲ ਮੇਰਾ ਪੁੱਤ, ਹੱਸ ਕੇ ਵਿਖਾ ਮੈਨੂੰ। ਮਾਂ ਨੂੰ ਜੱਫੀ ਪਾ ਗੁਰਵਿੰਦਰ ਤਾਂ ਸੌਂ ਗਿਆ ਸੀ, ਪਰ ਨਸੀਬ ਦੇ ਅੰਦਰ ਇੱਕ ਭੂਚਾਲ ਜਿਹਾ ਆ ਗਿਆ ਸੀ। ਬਲਵੀਰ ਰੋਟੀ ਖਾ ਕੇ ਆਪਦੇ ਮੰਜੇ ਤੇ ਪਿਆ ਸੀ। ਚਰਨੋਂ ਆਪਣਾ ਮੰਜਾ ਨਸੀਬ ਦੇ ਨਾਲ ਹੀ ਡਾਹੁੰਦੀ ਨਸੀਬ ਨੂੰ ਜਾਗਦਿਆਂ ਵੇਖ ਚਰਨੋਂ ਕਹਿਣ ਲੱਗੀ ਕਿ ਕੀ ਹੋਇਆ ਭੈਣ, ਅੱਜ ਤੇਰਾ ਚਿੱਤ ਢਿੱਲਾ ਜਾਂ ਕੁਝ ਹੋਰ ਗੱਲ ਆ? ਨਸੀਬ ਕਹਿੰਦੀ, ਭੈਣੇ, ਉਹੀ ਗੱਲ ਹੋਈ, ਕਿਸੇ ਨੇ ਗੁਰਵਿੰਦਰ ਨੂੰ ਚਰਨੇ ਬਾਰੇ ਭੜਕਾ ਦਿੱਤਾ। ਪਤਾ ਨਹੀਂ ਲੋਕ ਰਾਈ ਦਾ ਪਹਾੜ ਕਿਉਂ ਬਣਾਉਂਦੇ ਆ। ਪਰ ਚਰਨੋਂ, ਤੈਨੂੰ ਤਾਂ ਮੇਰਾ ਪਤਾ ਹੈ, ਚਰਨੇ ਤੇ ਮੇਰੇ ਵਿਚਕਾਰ ਇਹੋ ਜਿਹਾ ਕੋਈ ਰਿਸ਼ਤਾ ਨਹੀਂ। ਚਰਨੋਂ ਕਹਿੰਦੀ, ਭੈਣੇ, ਮੈਂ ਸਭ ਜਾਣਦੀ ਹਾਂ, ਬਸ ਤੂੰ ਲੋਕਾਂ ਦੀਆਂ ਗੱਲਾਂ ਦੀ ਚਿੰਤਾ ਨਾ ਕਰਿਆ ਕਰ। ਬਾਕੀ ਗੁਰਵਿੰਦਰ ਨੂੰ ਆਪਾਂ ਸਭ ਕੁਝ ਦੱਸ ਦਿਆਂਗੇ। ਨਸੀਬ ਕਹਿੰਦੀ, ਮਰਦ ਜਾਤ ਬਸ ਤੀਵੀਂ ਦੇ ਜਿਸਮ ਤੱਕ ਮਤਲਬ ਰੱਖਦੀ ਹੈ, ਪਰ ਇਹਨਾਂ ਹਵਸ ਦੇ ਭੁੱਖਿਆਂ ਨੂੰ ਕੌਣ ਦੱਸੇ ਕਿ ਜਿਸਮਾਨੀ ਸੰਬੰਧਾਂ ਤੋਂ ਉੱਪਰ ਵੀ ਬਹੁਤ ਰਿਸ਼ਤੇ ਹੁੰਦੇ ਆ। ਔਰਤਾਂ ਨੂੰ ਤਾਂ ਇਹੋ ਵਿੱਚ ਹੀ ਸਮਝਦੇ ਆ। ਪਰ ਚਰਨੋਂ, ਤੂੰ ਮੇਰੀ ਛੋਟੀ ਭੈਣ ਆ, ਮੈਂ ਤੈਨੂੰ ਕਦੇ ਦਰਾਣੀ ਜਾਂ ਸ਼ਰੀਕਣੀ ਨਹੀਂ ਸਮਝਿਆ। ਔਰਤ ਨੂੰ ਰੱਬ ਨੇ ਬਹੁਤ ਤਾਕਤਵਰ ਬਣਾਇਆ, ਕਿੰਨਾ ਕੁਝ ਸਹਿਣ ਕਰ ਲੈਂਦੀ ਹੈ, ਪਰ ਇਹ ਸਮਾਜ ਕਿਤੇ ਵੀ ਰਹਿਣ ਨਹੀਂ ਦਿੰਦਾ। ਗੱਲਾਂ ਕਰਦੀ ਨਸੀਬ ਨੂੰ ਵੇਖ ਗੁਰਵਿੰਦਰ ਨੇ ਆਪਣੀ ਮਾਂ ਦਾ ਮੂੰਹ ਆਪਣੇ ਵੱਲ ਕਰ ਲਿਆ। ਨਸੀਬ ਦੇ ਸਾਰੇ ਚਾਅ ਹੀ ਰੁਲ ਗਏ ਸਨ। ਦੂਜਾ ਹੁਣ ਨੈਬਾ ਵੀ ਠੀਕ ਨਹੀਂ ਸੀ ਰਹਿੰਦਾ। ਨਸੀਬ ਕੌਰ ਜਦੋਂ ਗੁਰਵਿੰਦਰ ਸਕੂਲ ਆਉਂਦਾ ਤਾਂ ਖੇਤ ਭੇਜ ਦਿੰਦੀ ਕੰਮ ਧੰਦਾ ਕਰਵਾਉਣ, ਪਰ ਬਲਵੀਰ ਗੁਰਵਿੰਦਰ ਨੂੰ ਸਿਰਫ਼ ਪੜ੍ਹਨ ਨੂੰ ਹੀ ਕਹਿੰਦਾ, ਕਿਉਂਕਿ ਦਿਨ-ਦਿਨ ਵੱਧਦੀ ਪੜ੍ਹਾਈ ਦੀ ਅਹਿਮੀਅਤ ਨੂੰ ਵੇਖ ਉਹ ਨਹੀਂ ਸੀ ਚਾਹੁੰਦਾ ਕਿ ਗੁਰਵਿੰਦਰ ਦੀ ਪੜ੍ਹਾਈ ਮਜਬੂਰੀਆਂ ਹੇਠ ਦੱਬ ਜਾਵੇ। ਗੁਰਵਿੰਦਰ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ। ਪੁੰਨਿਆ ਨੇੜੇ ਹੀ ਸੀ। ਬਲਵੀਰ ਨੇ ਨਸੀਬ ਨੂੰ ਕਿਹਾ ਕਿ ਝਿੜੀ ਵੱਲ ਗੇੜਾ ਮਾਰ ਆਓ, ਸਫ਼ਾਈ ਹੋਜੂ ਨਾਲੇ। ਕਿੰਨੇ ਦਿਨ ਹੋ ਗਏ, ਤੁਸੀਂ ਜਾਂਦੀਆਂ ਕਿਉਂ ਨਹੀਂ? ਚਰਨੋਂ ਨੇ ਬਹਾਨਾ ਲਾਇਆ ਕਿ ਸਿਖਰ ਦੁਪਹਿਰੇ ਹੋਣ ਕਰਕੇ ਨਹੀਂ ਜਾਂਦੀਆਂ, ਪਰ ਬਲਵੀਰ ਨੇ ਅੱਜ ਜ਼ੋਰ ਪਾਇਆ ਕਿ ਰੱਬ ਨੇ ਚੰਗੀਆਂ ਦਾਤਾਂ ਆਪਣੇ ਘਰ ਦਿੱਤੀਆਂ, ਤੁਸੀਂ ਝਿੜੀ ਜ਼ਰੂਰ ਜਾਇਆ ਕਰੋ। ਨਸੀਬ ਆਪ ਡੇਰੇ ਨਹੀਂ ਗਈ, ਬਲਕਿ ਚਰਨੋਂ ਦੇ ਨਾਲ ਚਾਚੀ ਧੰਨ ਕੌਰ ਨੂੰ ਭੇਜ ਦਿੱਤਾ। ਨਸੀਬ ਬੜੇ ਸਬਰ ਵਾਲੀ ਔਰਤ ਸੀ। ਗੁਰਵਿੰਦਰ ਘਰੇ ਆਉਂਦਾ ਤਾਂ ਜਸਵੀਰ ਨਾਲ ਖੇਡ ਆਪਣੀ ਮਾਂ ਨਾਲ ਨਿੱਕੀਆਂ-ਮੋਟੀਆਂ ਗੱਲਾਂ ਕਰਨ ਲੱਗ ਪੈਂਦਾ।
ਨਸੀਬ ਨੂੰ ਉਹਦੇ ਬਚਪਨ ਵਿੱਚ ਬੜੀ ਸਿਆਣਪ ਦਿਸਦੀ ਸੀ। ਚਰਨੋਂ ਨੇ ਜਦੋਂ ਵੇਖਿਆ ਕਿ ਧੰਨ ਕੌਰ ਤੇ ਚਰਨੋਂ ਦੋਹੇਂ ਮੱਥਾ ਟੇਕਣ ਆ ਰਹੀਆਂ ਤਾਂ ਉਹਨੂੰ ਨਸੀਬ ਦੀ ਚਿੰਤਾ ਹੋਈ ਕਿ ਕਿਤੇ ਨਸੀਬ ਬਿਮਾਰ ਤਾਂ ਨਹੀਂ, ਜਿਹੜਾ ਹੁਣ ਡੇਰੇ ਆਉਣੋਂ ਹੀ ਹਟ ਗਈ। ਚਰਨੋਂ ਨੂੰ ਚਰਨੇ ਦੇ ਦਿਲ ਵਿੱਚ ਚੱਲਦੇ ਸਵਾਲਾਂ ਦਾ ਪਤਾ ਸੀ। ਆਉਣ ਸਾਰ ਹੀ ਉਹ ਕਹਿਣ ਲੱਗੀ, ਆ ਲਓ ਬਾਈ ਜੀ ਰਾਸ਼ਨ ਪਾਣੀ, ਭੈਣ ਦਾ ਚਿੱਤ ਜਿਹਾ ਢਿੱਲਾ ਕਿੰਨੇ ਦਿਨਾਂ ਦਾ, ਤਾਂ ਹੀ ਉਹਨੇ ਅੱਜ ਸਾਨੂੰ ਭੇਜਿਆ, ਆਖੇ ਸਫਾਈ ਕਰ ਆਇਓ, ਨਾਲੇ ਸੀਧਾ ਫੜਾ ਆਓ। ਨਸੀਬ ਕੌਰ ਤਾਂ ਜਿਉਂ ਸੰਤੋਖ ਇਸ ਦੁਨੀਆ ਤੋਂ ਗਿਆ ਠੀਕ ਜਿਹੀ ਨਹੀਂ ਰਹਿੰਦੀ, ਭਾਵੇਂ ਉੱਤੋਂ ਖੁਸ਼ ਹੈ ਪਰ ਬੰਦੇ ਬਿਨਾਂ ਕੁਝ ਨਹੀਂ ਬਣਦਾ। ਧੰਨ ਕੌਰ ਕਹਿੰਦੀ, ਵੇ ਪੁੱਤ ਤੈਨੂੰ ਤਾਂ ਪਤਾ ਹੈ ਰੰਡੀ ਤਾਂ ਰੰਡ ਕੱਟ ਲੂ, ਪਰ ਇਹ ਲੋਕ ਨਹੀਂ ਕੱਟਣ ਦਿੰਦੇ। ਚਰਨੇ ਨੂੰ ਨਸੀਬ ਦੀ ਫਿਕਰ ਜਿਹੀ ਹੋਈ, ਪਰ ਉਹ ਹੋਰ ਕੋਈ ਗੱਲ ਨਾ ਕਰਦਾ ਹੋਇਆ ਉਹ ਧੂਣੇ ਵੱਲ ਚਲਿਆ ਗਿਆ। ਬਲਵੀਰ ਅੱਜ ਬੈਠਾ ਨਸੀਬ ਕੌਰ ਵੱਲ ਵਾਰ-ਵਾਰ ਵੇਖ ਰਿਹਾ ਸੀ। ਅੱਖਾਂ ਵਿੱਚ ਹੰਝੂ ਭਰਦਾ ਨਲਕਾ ਗੇੜਦੀ ਨਸੀਬ ਨੂੰ ਬੋਲਿਆ, ਭਾਬੀ ਇੱਕ ਗੱਲ ਕਹਾਂ, ਗੁੱਸਾ ਨਾ ਕਰੀਂ। ਨਸੀਬ ਕਹਿੰਦੀ, ਗੁੱਸਾ ਕੀ ਕਰਨਾ ਮੈਂ, ਤੁਹਾਨੂੰ ਦੋਹਾਂ ਨੂੰ ਭਾਈ ਮੰਨਿਆ, ਤੂੰ ਦੱਸ ਕੀ ਕਹਿਣਾ। ਬਲਵੀਰ ਕਹਿੰਦਾ, ਭਾਬੀ ਪਤਾ ਨਹੀਂ ਤੂੰ ਕੀ ਸੋਚੇਂਗੀ, ਪਰ ਮੈਂ ਤੈਨੂੰ ਇਹ ਗੱਲ ਕਹਿਣਾ, ਤੂੰ ਚਰਨੇ ਤੇ ਚਾਦਰ ਪਾ ਲਾ, ਆਪਣੇ ਘਰ ਦਾ ਕੋਈ ਤੈਨੂੰ ਕੁਝ ਨਹੀਂ ਕਹਿੰਦਾ। ਬਸ ਭਾਬੀ ਤੈਨੂੰ ਅਸੀਂ ਖੁਸ਼ ਵੇਖਣਾ ਚਾਹੁੰਦੇ ਹਾਂ। ਨਸੀਬ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਇੱਕ ਟੱਕ ਉਹ ਬਲਵੀਰ ਵੱਲ ਵੇਖ ਰਹੀ ਸੀ। ਬਲਵੀਰ ਦੀ ਗੱਲ ਸਿੱਧਾ ਉਹਦੇ ਦਿਲ ਵਿੱਚ ਛੁਰੀ ਵਾਂਗ ਵੱਜੀ। ਇਹ ਕੀ ਕਹਿਤਾ ਤੂੰ ਬਲਵੀਰ, ਆਪਦੀ ਭਾਬੀ ਨੂੰ ਤੂੰ ਇੰਨਾ ਮਾੜਾ ਸਮਝ ਲਿਆ? ਕੀ ਸਮਝ ਕੇ ਤੂੰ ਇਹ ਗੱਲ ਕਹੀ ਆ? ਬਲਵੀਰ ਕਹਿੰਦਾ, ਨਹੀਂ ਭਾਬੀ, ਮੈਂ ਤਾਂ ਤੇਰੇ ਵੱਲ ਵੇਖ ਕੇ ਕਿਹਾ, ਬਾਕੀ ਚਰਨੇ ਦਾ ਤੈਨੂੰ ਪਤਾ ਹੈ ਕਿ ਸਾਡੇ ਤੇ ਉਹਨੇ ਕਿੰਨੇ ਅਹਿਸਾਨ ਕੀਤੇ ਆ ਆਪਣੇ ਤੇ। ਨਾਲੇ ਭਾਬੀ ਸਾਨੂੰ ਤਾਂ ਉਹ ਆਪਦੇ ਭਾਈਆਂ ਵਰਗਾ ਲੱਗਦਾ, ਅਸੀਂ ਕਦੇ ਵੀ ਉਹਨੂੰ ਓਪਰਾ ਨਹੀਂ ਸਮਝਿਆ। ਨਸੀਬ ਕਹਿੰਦੀ, ਨਾ ਬਾਈ, ਇਹ ਗੱਲ ਅੱਜ ਤਾਂ ਕਹਿਤੀ, ਪਰ ਅਗਾਂਹ ਤੋਂ ਨਾ ਕਹੀਂ। ਜਦੋਂ ਮੈਂ ਵਿਆਹੀ ਆਈ ਸੀ, ਵੇਖ ਲੈ ਕਿੰਨਿਆਂ ਨੇ ਮੇਰੀ ਇੱਜ਼ਤ ਤਕਾਈ, ਪਰ ਮੈਂ ਆਪਣੇ ਸਿਦਕ ਤੇ ਖੜ੍ਹੀ ਰਹੀ। ਪਰ ਹੁਣ ਤਾਂ ਸੁੱਖ ਨਾਲ ਮੇਰਾ ਇੰਨਾ ਸੋਹਣਾ ਟੱਬਰ ਆ, ਫਿਰ ਕਿਵੇਂ ਮੈਂ ਚਰਨੇ ਤੇ ਬੈਠ ਆਪਣੇ ਸਿਰ ਫੁੱਟ ਮੁਹੀਆਂ ਲੈ ਸਕਦੀ ਆਂ? ਤੇਰਾ ਭਰਾ ਮਰਿਆ ਨਹੀਂ, ਸਗੋਂ ਮੇਰੇ ਅੰਦਰ ਜਿਉਂਦਾ। ਜਦੋਂ ਜਦੋਂ ਗੁਰਵਿੰਦਰ ਵਿੱਚ ਮੈਨੂੰ ਉਹੀ ਦਿਸਦਾ। ਵੇਖ ਲਾ ਤੁਹਾਡੇ ਪਿਆਰ ਨਾਲ ਮੈਂ ਕਿਵੇਂ ਘਰ ਬੰਨ੍ਹਿਆ। ਨਾ ਬਾਈ, ਮੈਨੂੰ ਇਹੋ ਜਿਹਾ ਕੰਮ ਕਰਨ ਦੀ ਕੋਈ ਭੁੱਖ ਨਹੀਂ। ਬਲਵੀਰ ਕਹਿੰਦਾ, ਭਾਬੀ ਤੂੰ ਹੱਸਦੀ ਰਿਹਾ ਕਰ, ਤੈਨੂੰ ਵੇਖ ਕੇ ਤਾਂ ਅਸੀਂ ਆਪਦੇ ਦੁੱਖ ਭੁੱਲ ਜਾਂਦੇ ਆਂ। ਬਾਕੀ ਮੈਨੂੰ ਤਾਂ ਬਾਈ ਨੈਬ ਨੇ ਕਿਹਾ ਸੀ, ਅਖੇ ਗੁਰਵਿੰਦਰ ਦੇ ਮਨ ਵਿੱਚ ਕੋਈ ਗਲਤ ਗੱਲਾਂ ਭਰ ਰਿਹਾ ਚਰਨੇ ਪ੍ਰਤੀ, ਮੈਂ ਤਾਂ ਕਰਕੇ ਤੈਨੂੰ ਕਿਹਾ ਸੀ।
ਹੁਣ ਗੁਰਵਿੰਦਰ ਸੁੱਖ ਨਾਲ ਆਪਣਾ ਵੱਡਾ ਹੋਈ ਜਾਂਦਾ। ਐਂ ਕਰਦੇ ਆਂ, ਹੁਣ ਇਹ ਪੰਜਵੀਂ ਪਾਸ ਕਰ ਜੂ, ਆਪਾਂ ਇਹਨੂੰ ਸ਼ਹਿਰ ਪੜ੍ਹਨੇ ਪਾ ਦਿੰਨੇ ਆਂ। ਇੱਥੇ ਸਕੂਲ ਵੀ ਹੈ ਨੀ ਨੇੜੇ, ਬਾਕੀ ਪਿੰਡਾਂ ਦੇ ਲੋਕਾਂ ਤੋਂ ਜਿੰਨਾ ਦੂਰ ਰਹੂ ਓਨਾ ਹੀ ਚੰਗਾ। ਬਾਕੀ ਰਾਣੋ ਆਪਣੀ ਕੇ ਸ਼ਹਿਰ ਹੀ ਰਹਿੰਦੇ ਆ, ਉਹ ਉਹਨਾਂ ਕੋਲ ਚਲਿਆ ਜਾਇਆ ਕਰੂ। ਨਸੀਬ ਕਹਿੰਦੀ, ਜਿਵੇਂ ਠੀਕ ਲੱਗਦਾ ਉਵੇਂ ਕਰੋ, ਬਾਕੀ ਮੈਨੂੰ ਪਤਾ ਇਹ ਬਾਹਲਾ ਚਿਰ ਮੇਰੇ ਬਿਨਾਂ ਰਹਿੰਦਾ ਨਹੀਂ, ਭਾਵੇਂ ਆਥਣੇ ਘਰੇ ਆ ਜਿਆ ਕਰੇ ਤਾਂ ਵੀ ਠੀਕ ਐ। ਹਾਲਾਤਾਂ ਅੱਗੇ ਵੀ ਸਮਝੌਤਾ ਕਰਨਾ ਪੈਂਦਾ। ਸਮਾਜਿਕ ਰੀਤਾਂ ਰਿਵਾਜਾਂ, ਕਦਰਾਂ ਕੀਮਤਾਂ ਉਦੋਂ ਜ਼ਿਆਦਾ ਵਿਖਾਈ ਦੇਣ ਲੱਗ ਪੈਂਦੀਆਂ ਜਦੋਂ ਸਿਰੋਂ ਪਤੀ ਦਾ ਸਾਇਆ ਉੱਠ ਜਾਵੇ। ਪਰ ਨਸੀਬ ਸਭ ਬੰਦਿਸ਼ਾਂ ਤੋਂ ਪਰੇ ਸੀ। ਕਿਸੇ ਦੇ ਵਿਆਹ ਹੁੰਦਾ ਤਾਂ ਨਸੀਬ ਨੂੰ ਆਪ ਬੁਲਾਇਆ ਜਾਂਦਾ ਤਾਂ ਕਿ ਉਹ ਆਪਣੀ ਸੂਝ-ਬੂਝ ਅਨੁਸਾਰ ਆਪ ਵਿਹਾਰਾਂ ਬਾਰੇ ਦੱਸੇ। ਨਸੀਬ ਨੂੰ ਮਿਲਦਾ ਇੰਨਾ ਮਾਣ ਸਤਿਕਾਰ ਉਹਦੇ ਲਈ ਕਿਸੇ ਬਹੁ ਅਣਮੁੱਲੇ ਗਹਿਣੇ ਤੋਂ ਘੱਟ ਨਹੀਂ ਸੀ। ਨਸੀਬ ਸਿਰਫ਼ ਪੁੰਨਿਆਂ ਤੇ ਹੀ ਚਿੜੀ ਜਾਂਦੀ, ਨਹੀਂ ਤਾਂ ਬੱਸ ਘਰ ਹੀ ਕੰਮ-ਕਾਰ ਕਰਦੀ ਰਹਿੰਦੀ। ਗੁਰਵਿੰਦਰ ਸ਼ਹਿਰ ਪੜ੍ਹਨ ਜਾਂਦਾ, ਜਦੋਂ ਘਰੇ ਆਉਂਦਾ ਤਾਂ ਸੁੱਤੀ ਪਈ ਮਾਂ ਨੂੰ ਵੇਖ ਬਹੁਤ ਪਛਤਾਉਂਦਾ ਕਿ ਮੈਂ ਆਪਣੀ ਮਾਂ ਨੂੰ ਚਰਨੇ ਵਾਲੀ ਗੱਲ ਨਹੀਂ ਸੀ ਕਹਿਣੀ। ਭਾਵੇਂ ਨਸੀਬ ਨੂੰ ਕਿੰਨੇ ਵਾਰ ਗੁਰਵਿੰਦਰ ਨੇ ਚਿੜੀ ਜਾਣ ਬਾਰੇ ਕਹਿ ਦਿੱਤਾ ਸੀ, ਪਰ ਨਸੀਬ ਪੁੰਨਿਆਂ ਵਾਲੇ ਦਿਨ ਤੋਂ ਬਿਨਾਂ ਕਦੇ ਵੀ ਚਿੜੀ ਨਹੀਂ ਸੀ ਗਈ। ਹਰ ਰਾਤ ਉਹ ਸੰਤੋਖ ਤੇ ਚਰਨੇ ਬਾਰੇ ਸੋਚਦਿਆਂ ਹੀ ਕੱਢ ਦਿੰਦੀ। ਯਾਦਾਂ ਰਾਹੀਂ ਸਾਰੀ ਰਾਤ ਲੰਘ ਜਾਂਦੀ। ਸੁੱਜੀਆਂ ਹੋਈਆਂ ਅੱਖਾਂ ਕਈ ਵਾਰ ਚਰਨੋਂ ਨੂੰ ਭੈ-ਭੀਤ ਕਰ ਦਿੰਦੀਆਂ। ਚਰਨੋਂ ਨੂੰ ਨਸੀਬ ਦੀ ਫਿਕਰ ਲੱਗੀ ਰਹਿੰਦੀ। ਹੁਣ ਚਰਨੋਂ ਹੀ ਘਰ ਦਾ ਸਾਰਾ ਕੰਮ ਕਰਿਆ ਕਰਦੀ। ਛੋਟਾ ਜਸਵੀਰ ਪਿੰਡ ਦੇ ਹੀ ਸਕੂਲ ਵਿੱਚ ਪੜ੍ਹਨੇ ਜਾਂਦਾ। ਨਸੀਬ ਨੂੰ ਉਹ ਵੱਡੀ ਮੰਮੀ ਕਹਿ ਹੀ ਬੁਲਾਉਂਦਾ। ਕਈ ਵਾਰੀ ਉਹ ਰਿਹਾੜ ਕਰਦਾ ਕਿ ਮਾਂ ਨੂੰ ਮੇਰੇ ਨਾਲ ਚੱਲ, ਤਾਂ ਨਸੀਬ ਉਂਗਲ ਫੜ ਕੇ ਉਹਦੇ ਨਾਲ ਚਲੀ ਜਾਂਦੀ। ਅੱਜ ਸਵੇਰੇ ਹੀ ਚਰਨਾ ਨਸੀਬ ਕੇ ਘਰ ਆਇਆ। ਐਤਵਾਰ ਦਾ ਦਿਨ ਹੋਣ ਕਰਕੇ ਗੁਰਵਿੰਦਰ ਵੀ ਘਰੇ ਹੀ ਸੀ। ਚਰਨੇ ਨੇ ਦੂਰੋਂ ਹੀ ਆਉਂਦਿਆਂ ਕਿਹਾ, "ਭਾਈ, ਡੇਰੇ ਵਿੱਚ ਧੂਣੇ ਵਾਲੀ ਜਗ੍ਹਾ ਦੀ ਲਪਾਈ ਕਰਨੀ ਕੱਲ੍ਹ ਨੂੰ, ਸੇਵਾ ਵਾਸਤੇ ਆ ਜਾਇਓ।" ਬਲਵੀਰ ਨੇ ਚਰਨੇ ਨੂੰ ਕਿਹਾ, "ਲੈ ਚਰਨਿਆ, ਤੂੰ ਤਾਂ ਇਉਂ ਦੂਰ ਖੜ੍ਹ ਗਿਆ ਜਿਵੇਂ ਬੇਗਾਨਾ ਹੁੰਦਾ। ਉਰੇ ਆ ਜਾ ਯਾਰ, ਬਹਿ ਮੰਜੇ ਤੇ। ਚਰਨਾ, ਜਾ ਬਾਈ ਲਈ ਦੁੱਧ ਲਿਆ।" ਨਸੀਬ ਸਵਾਤ ਅੰਦਰ ਬੈਠੀ ਸੀ। ਚਰਨੇ ਦੀ ਉਹਨੇ ਆਵਾਜ਼ ਤਾਂ ਸੁਣ ਲਈ ਸੀ, ਪਰ ਉਹ ਬਾਹਰ ਨਾ ਆਈ। ਜਿਉਂ-ਜਿਉਂ ਚਰਨਾ ਬੋਲ ਰਿਹਾ ਸੀ, ਉਵੇਂ-ਉਵੇਂ ਨਸੀਬ ਦੇ ਹੰਝੂ ਵਹਿ ਰਹੇ ਸਨ। ਉਹ ਸੋਚ ਰਹੀ ਸੀ ਕਿ ਇਹ ਹੰਝੂ ਬੇਗਾਨੇ ਮਰਦ ਲਈ ਕਿਉਂ? ਭਰ-ਭਰ ਆਉਂਦੀਆਂ ਅੱਖਾਂ ਉਹ ਵਾਰ-ਵਾਰ ਪੂੰਝਦੀ।
ਚਰਨਾ ਦੁੱਧ ਪੀ ਕੇ ਜਾਣ ਲੱਗਿਆ ਤਾਂ ਗੁਰਵਿੰਦਰ ਬੋਲਿਆ, ਚਾਚਾ ਇੱਧਰ ਵੇਖ, ਅੱਗੇ ਨਾਲੋਂ ਮੈਂ ਪੜ੍ਹਨ ਵਿੱਚ ਕਿੰਨਾ ਚੰਗਾ ਹੋ ਗਿਆ। ਸਾਰੇ ਸਵਾਲਾਂ ਦੇ ਜਵਾਬ ਫੱਟ ਦੇਣੇ ਕੱਢ ਦਿੰਨਾ। ਚਰਨੇ ਨੇ ਗੋਲ-ਮੋਲ ਜਿਹੇ ਗੁਰਵਿੰਦਰ ਦੇ ਸਿਰ ਮੋਹ ਭਰਿਆ ਹੱਥ ਧਰਿਆ ਤੇ ਆਪਣੇ ਰਾਹੀ ਤੁਰ ਗਿਆ। ਬਾਕੀ ਕਹਾਣੀ ਜੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਇਓ ਜੀ। ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਅਤੇ ਹਾਈਪ ਸਕੋਰ ਵੀ ਜ਼ਰੂਰ ਕਰ ਦਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।